5 ਸਾਲ ਹੋਏ ਸੀ ਵਿਆਹ ਹੋਏ ਨੂੰ। ਬੰਦਾ ਇੰਨਾ ਕੁ ਵਿਸ਼ਵਾਸ ਕਰਦਾ ਸੀ ਵੀ ਆਪਦੀ ਘਰ ਵਾਲੀ ਤੋਂ ਬਿਨਾਂ ਸਾਹ ਨਹੀਂ ਸੀ ਲੈਂਦਾ। ਇੰਨਾ ਕੇਅਰ ਕਰਦਾ ਸੀ, ਇੰਨਾ ਪਿਆਰ ਕਰਦਾ ਸੀ, ਹਰ ਖੁਸ਼ੀ ਪੂਰੀ ਕਰਦਾ ਸੀ। ਪਰ ਘਰ ਵਾਲੀ ਨੇ ਕੀ ਗੁੱਲ ਖੰਡਾਏ, ਕਦੀ ਕਿਸੇ ਹੋਰ ਨਾਲ ਗੱਲਬਾਤ ਕਰਕੇ ਤੇ ਜਦੋਂ ਘਰ ਵਾਲਾ ਜੌਬ ਤੇ ਉੱਠ ਜਾਂਦਾ ਤੇ ਉਸ ਤੋਂ ਬਾਅਦ ਉਹ ਉਹਨੂੰ ਮਿਲਣ ਉੱਠ ਜਾਂਦੀ ਸੀ। ਯਾਰਾਂ ਦੋਸਤਾਂ ਤੇ ਕਿਹਾ, ਯਾਰਾਂ ਦੋਸਤਾਂ ਨੇ ਵਿਸ਼ਵਾਸ ਨਹੀਂ ਕੀਤਾ, ਪਰ ਉਹਦੀ ਜਦੋਂ ਭੈਣ ਨੇ ਫੜ ਲਈ ਤੇ ਉਹਨੂੰ ਸੱਦਿਆ ਤੇ ਉਸ ਤੋਂ ਬਾਅਦ ਰੌਲਾ ਪਿਆ। ਮੁੜ ਕੇ ਕੁੜੀ ਨੇ ਮਿੰਨਤਾਂ ਤਰਲਾ ਕੀਤੇ, ਪਰ ਉਹ ਬੰਦਾ ਕਹਿੰਦਾ ਮੈਂ ਆਪਦੇ ਜਵਾਕਾਂ ਦੀ ਖਾਤਰ ਉਹਨੂੰ ਇੱਕ ਵਾਰੀ ਮਾਫ ਕਰਤਾ, ਪਰ ਹੁਣ ਉਹਨੂੰ ਫੋਨ ਸਾਰਾ ਕੁਛ ਮੈਂ ਨਹੀਂ ਦਿੰਦਾ। ਆਪਾਂ ਉਹ ਬੰਦੇ ਨਾਲ ਗੱਲ ਕਰਾਉਂਦੇ ਹਾਂ ਜਿਹੜੇ ਬੰਦੇ ਦੀ ਘਰ ਵਾਲੀ ਨੇ ਇਹ ਹਰਕਤ ਕੀਤੀ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਵਿਸ਼ਵਾਸ ਦੀ। ਜਦੋਂ ਵਿਆਹ ਹੁੰਦਾ ਜਾਂ ਕਿਸੇ ਨੂੰ ਪਿਆਰ ਹੁੰਦਾ, ਉਦੋਂ ਇੱਕ ਵਿਸ਼ਵਾਸ ਹੁੰਦਾ। ਜਿੰਨਾ ਚਿਰ ਵਿਸ਼ਵਾਸ ਆ, ਉਨਾ ਚਿਰ ਦੁਨੀਆ ਰੰਗਲੀ ਆ। ਜਿਸ ਦਿਨ ਵਿਸ਼ਵਾਸ ਟੁੱਟ ਜਾਂਦਾ, ਉਸ ਦਿਨ ਆਪਣੇ ਪੈਰਾਂ ਥੱਲੋਂ ਜ਼ਮੀਨ ਤੇ ਮੰਨ ਕੇ ਚੱਲੋ ਜਿਵੇਂ ਰੱਬ ਰੁੱਸ ਗਿਆ ਹੁੰਦਾ, ਉਹ ਚੀਜ਼ ਹੋ ਜਾਂਦੀ ਆ। ਇਹ ਬਾਈ ਨਾਲ ਵੀ ਐਂ ਹੋਈ ਆ। ਵਿਆਹ ਹੋਇਆ ਸੀ, 4-5 ਸਾਲ ਹੋ ਗਏ ਸੀ ਵਿਆਹ ਹੋਏ ਨੂੰ। ਬੰਦਾ ਵਿਸ਼ਵਾਸ ਕਰਦਾ ਸੀ ਆਪਦੀ ਜਨਾਨੀ ਤੇ, ਇੰਨਾ ਕੁ ਅੰਨਾ ਵਿਸ਼ਵਾਸ ਕਰਦਾ ਸੀ, ਹਰ ਚੀਜ਼ ਉਹਦੇ ਮੂਹਰੇ ਕਦਮਾਂ 'ਚ ਲਿਆ ਕੇ ਰੱਖਦਾ ਸੀ, ਖੁਸ਼ ਰੱਖਦਾ ਸੀ। ਪਰ ਜਦੋਂ ਯਾਰਾਂ ਦੋਸਤਾਂ ਦੇ ਦੱਸਣ ਤੇ ਇਹ ਨਹੀਂ ਯਕੀਨ ਕੀਤਾ, ਪਰ ਇਹੋ ਜਿਹੀ ਇਹਦੇ ਨਾਲ ਘਟਨਾ ਵਾਪਰੀ ਵੀ ਅੱਜ ਬਾਈ ਪਛਤਾਉਂਦਾ ਵੀ ਮੈਂ ਇੰਨਾ ਵਿਸ਼ਵਾਸ ਕਿਉਂ ਕੀਤਾ, ਵੀ ਮੇਰਾ ਪਿਆਰ ਆ ਜਿਹੜਾ ਇੰਨਾ ਕੁ ਖੂਹ ਦੇ ਵਿੱਚ ਸੁੱਟਤਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਬਾਈ, ਕੀ ਘਟਨਾ ਵਾਪਰੀ ਜਿਹੜੇ ਤੁਹਾਡੇ ਵਿਆਹ ਨੂੰ 5 ਸਾਲ ਹੋ ਗਏ ਤੇ ਇਹੋ ਜਿਹਾ ਕੀ ਹੁਣ ਹੋਇਆ?
ਬਾਈ ਯਾਰ, ਵਿਆਹ ਨੂੰ 5 ਸਾਲ ਹੋ ਗਏ, ਠੀਕ ਆ, ਤੇ ਮੈਂ ਮੇਰੀ ਘਰ ਵਾਲੀ ਕਿਸੇ ਬੰਦੇ ਨਾਲ ਫੜ ਲਈ ਮੈਂ, ਤੇ ਗੱਲਬਾਤ ਸਾਰੀ ਇੱਦਾਂ ਦੀ ਹੁੰਦੀ ਹੈ ਬਈ ਵੀ ਜਿਹੜੇ ਮੇਰੇ ਦੋਸਤ ਹੁੰਦੇ ਆ ਬਈ, ਉਹ ਵੀ ਮੈਨੂੰ ਬਥੇਰਾ ਕਹਿੰਦੇ ਆ ਵੀ ਯਾਰ ਭਾਬੀ ਵੀ ਗਲਤ ਆ, ਵੀ ਚਾਲ ਚੱਲਣ ਸਹੀ ਨਹੀਂ, ਵੀ ਤੂੰ ਜਦੋਂ ਕੰਮ 'ਤੇ ਜਾਂਦਾ ਭਾਬੀ ਕਿਸੇ ਪਾਸੇ ਜਾਂਦੀ ਆ, ਅਸੀਂ ਵੇਖੀ ਆ ਬਹੁਤ ਵਾਰੀ, ਵੀ ਤੂੰ ਧਿਆਨ ਰੱਖ। ਪਰ ਬਾਈ ਮੈਂ ਧਿਆਨ ਨਹੀਂ ਰੱਖਦਾ ਸੀਗਾ, ਮੈਂ ਕਿਹਾ ਕੋਈ ਚੱਕਰ ਨਹੀਂ, ਊਈਂ ਮਰੀ ਜਾਂਦਾ ਭਕਾਈ। ਠੀਕ ਹੈ, ਵੀ ਲੋਕ ਮੱਚਦੇ ਆ ਵੀ ਮੇਰਾ ਵਿਆਹ ਹੋ ਗਿਆ, ਉਹਨਾਂ ਦਾ ਵਿਆਹ ਨਹੀਂ ਹੋਇਆ, ਮੇਰੀ ਘਰ ਵਾਲੀ ਇੰਨੀ ਸੋਹਣੀ ਹੈ, ਤਾਂ ਕਰਕੇ ਇੱਦਾਂ ਹੋ ਰਹੀਆਂ ਗੱਲਾਂ। ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਕੁਛ ਹੋ ਵੀ ਸਕਦਾ, ਕੋਈ ਗੱਲ ਵੀ ਹੋ ਸਕਦੀ ਹੈ ਨਾ। ਪਰ ਮੈਂ ਕਿਹਾ ਵੀ ਚੱਲ ਮੈਂ ਦਿਮਾਗ 'ਤੇ ਬਾਹਲਾ ਲੋਡ ਨਹੀਂ ਲੈਂਦਾ ਯਾਰ, ਮੈਂ ਕਹਿੰਦਾ ਵੀ ਉਹਨਾਂ ਦੀ ਸਹੀ ਹੈ ਸਾਰਾ ਕੁਝ, ਵੀ ਜਿਹੜੀ ਮੇਰੇ ਨਾਲ ਸਹੀ ਹੈ ਮੈਨੂੰ ਸਹੀ ਆ, ਵੀ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਸਾਰਾ ਦਿਨ ਤਾਂ ਘਰੇ ਰਹਿੰਦੀ ਹੈ ਬਈ ਉਹ, ਮੈਂ ਕੰਮ 'ਤੇ ਜਾਂਦਾ, ਸਾਰਾ ਦਿਨ ਘਰੇ ਰਹਿੰਦੀ ਹੈ, ਮੈਂ ਕਦੇ ਸੋਚਿਆ ਨਹੀਂ ਵੀ ਉਹ ਇਹੋ ਜਿਹੀ ਹੋਊਗੀ। ਪਰ ਬਈ ਜ਼ਮੀਨ ਪੈਰਾਂ ਥੱਲੋਂ ਕਦੋਂ ਨਿਕਲਦੀ ਆ? ਜਦੋਂ ਮੇਰੀ ਭੈਣ ਦਾ ਮੈਨੂੰ ਫੋਨ ਆਉਂਦਾ।
ਅੱਛਾ, ਕੀ ਉਹ ਤੇਰੀ ਭੈਣ?
ਮੇਰੀ ਭੈਣ ਮੈਨੂੰ ਕਹਿੰਦੀ ਹੈ ਵੀ ਤੂੰ ਵੀ ਹੋਟਲ ਕੋਲ ਆ, ਤੇਰੀ ਘਰ ਵਾਲੀ, ਮਤਲਬ ਮੇਰੀ ਭਾਬੀ ਕਿਸੇ ਬੰਦੇ ਨਾਲ ਹੋਟਲ ਦੇ ਵਿੱਚ ਗਈ ਆ।
ਅੱਛਾ।
ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਆ। ਮੈਂ ਉੱਥੋਂ ਮੋਟਰਸਾਈਕਲ ਚੱਕਦਾ, ਸਿੱਧਾ ਆਪਣੀ ਭੈਣ ਕੋਲ ਜਾਂਦਾ। ਮੈਂ ਭੈਣ ਨੂੰ ਪੁੱਛਦਾ ਵੀ ਗੱਲਬਾਤ ਕੀ ਹੋਈ ਹੈ ਸਾਰੀ। ਉਹ ਕਹਿੰਦੀ ਆ, ਵੀਰੇ ਮੈਂ ਨਾ ਆਈ ਜਾਂਦੀ ਸੀ ਵੀ ਤੂੰ ਕੰਮ 'ਤੇ ਗਿਆ ਹੋਏਗਾ। ਮੈਂ ਹਾਂ ਬਈ ਕੰਮ 'ਤੇ ਜਾ ਵੜਿਆ ਸੀ। ਉਹ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਮੈਂ ਘਰੇ ਕੰਮ ਬਹੁਤ ਆ, ਮੈਂ ਕੰਮ ਬਹੁਤ ਜ਼ਰੂਰੀ ਆ, ਵੀ ਮੈਨੂੰ ਫੋਨ ਨਾ ਲਾਈ, ਮੈਂ ਘਰੇ ਕੰਮ ਕਰਨੇ ਆ। ਮਤਲਬ ਤਰੀਕੇ ਨਾਲ ਉਹਨੇ ਗੱਲ ਕਹੀ ਤੀ ਮੈਨੂੰ। ਮੈਂ ਦਿਮਾਗ 'ਤੇ ਲੋਡ ਨਹੀਂ ਲਿੱਤਾ, ਮੈਂ ਕਿਹਾ ਚੱਲ ਕੋਈ ਨਾ ਕੰਮ ਹੋਊਗਾ ਤਾਂ। ਪਰ ਬਾਅਦ ਦੇ ਵਿੱਚ ਜਦੋਂ ਉਹ ਮੇਰੀ ਭੈਣ ਨੇ ਦੱਸਿਆ ਵੀ ਉਹ ਤੈਨੂੰ ਐਂ ਬਹਾਨਾ ਮਾਰਿਆ, ਉਸ ਤੋਂ ਬਾਅਦ ਉਹ ਕਿਸੇ ਬੰਦੇ ਦੇ ਨਾਲ ਮੋਟਰਸਾਈਕਲ 'ਤੇ ਜਾ ਰਹੀ ਸੀ ਅਤੇ ਰਾਹ ਦੇ ਵਿੱਚ ਹੋਟਲ ਆਇਆ ਇੱਕ ਰਿਮੇਨਜ਼ਲ ਨਾਂ ਦਾ, ਕਹਿੰਦੇ ਉੱਥੇ ਉਤਰੇ ਦੋਨੇ ਜਣੇ ਹੋਟਲ ਦੇ ਵਿੱਚ ਜਾਂਦੇ ਆ, ਆਪਦਾ ਨਾਂ ਲਿਖਾਉਂਦੇ ਆ ਅਤੇ ਜਾ ਵੜਦੇ। ਮੈਂ ਉਹਨੂੰ ਵੇਖ ਲੈਂਦੀ ਵੀ ਭਾਬੀ ਕਿ ਕਿਹੜੇ ਬੰਦੇ ਨਾਲ ਜਾ ਰਹੀ ਹੈ ਇਹ। ਮੈਂ ਆਵਾਜ਼ਾਂ ਨਹੀਂ ਮਾਰੀਆਂ ਜਾਂ ਮੈਂ ਉਹਨੂੰ ਨਹੀਂ ਬੁਲਾਇਆ। ਮੈਂ ਕਿਹਾ ਪਹਿਲਾਂ ਵੇਖ ਤਾਂ ਲਵਾਂ ਵੀ ਕਰਦੇ ਕੀ ਹੈ, ਕੌਣ ਆ ਕੌਣ ਨਹੀਂ। ਕਈ ਵਾਰੀ ਬੰਦਾ ਉਹੀ ਲਿਫਟ ਲੈ ਲੈਂਦਾ, ਪਰ ਗੱਲ ਹੋਰ ਨਿਕਲੀ ਕੋਈ। ਅਤੇ ਜਦੋਂ ਭਾਬੀ ਕਹਿੰਦੀ ਕਮਰੇ ਦੇ ਵਿੱਚ ਗਈ ਤਾਂ ਮੈਂ ਉਦੋਂ ਟੈਨਸ਼ਨ ਲੈ ਗਈ। ਕਹਿੰਦੀ ਮੈਂ ਤਾਂ ਤੈਨੂੰ ਫੋਨ ਲਾਇਆ। ਮੈਂ ਕਿਹਾ ਚੱਲ ਹੋਟਲ 'ਚ ਚੱਲਦੇ ਹਾਂ। ਅਸੀਂ ਦੋਨੇ ਜਣੇ ਹੋਟਲ 'ਚ ਗਏ, ਮੇਰੀ ਭੈਣ ਅਤੇ ਮੈਂ। ਅਸੀਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਆ ਵੀ ਇੰਨਾ ਹੁਣੀ ਆਏ ਆ ਬੰਦੇ, ਉਹਨਾਂ ਨੂੰ ਮਿਲਣਾ ਸੀ, ਵੀ ਉਹ ਸਾਡੇ ਨਾਲ ਹੀ ਸੀ ਮੁੰਡੇ ਅਤੇ ਕੁੜੀ, ਅਸੀਂ ਉਹਨਾਂ ਨਾਲ ਹੀ ਹਾਂ, ਵੀ ਅਸੀਂ ਵੀ ਉਹਨਾਂ ਕੋਲ ਜਾਣਾ। ਅਤੇ ਸਾਨੂੰ ਪਤਾ ਹੁੰਦਾ ਬਈ, ਪਤਾ ਹੀ ਹੁੰਦਾ ਸਾਰਿਆਂ ਨੂੰ ਵੀ ਹੋਟਲ ਵਾਲੇ ਦੱਸਦੇ ਨਹੀਂ ਹੁੰਦੇ ਨਾ। ਪਰ ਉਹਨਾਂ ਨੇ ਮੈਨੂੰ ਕਿਹਾ ਵੀ ਹਾਂ ਵੀ ਕੋਈ ਨਾ, ਉਹਨਾਂ ਦੇ ਨਾਲ ਕਮਰਾ ਤੁਹਾਨੂੰ ਦੇ ਦਿੰਦੇ ਹਾਂ, ਤੁਹਾਡੇ ਦੋਸਤ ਆ ਤਾਂ ਨਾਲ ਕਮਰਾ ਦੇ ਦਿੰਦੇ ਹਾਂ। ਅਤੇ ਮੈਂ ਅਤੇ ਮੇਰੀ ਭੈਣ ਨੇ ਇੱਕ ਰੂਮ ਲਿਆ ਵੀ ਇੱਕ ਪ੍ਰੇਮਿਕਾ ਦੇ ਜੋੜੇ ਦੇ ਵਿੱਚ ਬਣ ਕੇ ਆਧਾਰ ਕਾਰਡ ਦੇ ਕੇ ਦੋਨਾਂ ਨੇ। ਵੇਖ ਲਓ ਯਾਰ, ਮੈਂ ਆਪਦੀ ਭੈਣ ਨਾਲ ਇੱਦਾਂ ਦਾ, ਮਤਲਬ ਅਸੀਂ ਇੱਕ ਰੂਮ 'ਚ ਗਏ ਹਾਂ ਦੋਨੇ ਜਣੇ, ਐਂ ਬਾਰ ਖੋਲ੍ਹ ਕੇ ਰੱਖ ਲਿਆ। ਮੈਂ ਕਿਹਾ ਵੇਟ ਕਰਦੇ ਹਾਂ ਇਹਨਾਂ ਦੀ ਕਿੰਨਾ ਕੁ ਟਾਈਮ ਅੰਦਰ ਆ। 2 ਘੰਟੇ ਬਾਅਦ, 3 ਘੰਟੇ ਬਾਅਦ ਉਹ ਬਾਹਰ ਖੋਲ੍ਹਦੇ ਆ। ਜਦੋਂ 2-3 ਘੰਟਿਆਂ ਬਾਅਦ ਬਾਹਰ ਖੋਲ੍ਹਦੇ ਆ ਤਾਂ ਮੈਂ ਤਿੰਨ ਚਾਰ ਮੂੰਹ 'ਤੇ ਮਾਰਦਾ। ਮੈਂ ਕਿਹਾ ਦੱਸ ਇੱਥੇ ਕੀ ਕਰਦੀ ਆ? ਮੈਂ ਆਪਣੀ ਘਰ ਵਾਲੀ ਨੂੰ ਪੁੱਛਦਾ ਅਤੇ ਮੈਂ ਆਪਣੇ ਭੈਣ ਨੂੰ ਕਹਿੰਦਾ ਵੀ ਪੁੱਛ ਇਹਨੂੰ ਵੀ ਇਹ ਕਿੱਥੇ, ਕੀ ਲੈਣ ਆਈ ਇੱਥੇ? ਤੂੰ ਤਾਂ ਮੈਨੂੰ ਕਹਿੰਦੀ ਸੀ ਮੈਂ ਘਰੇ ਆ, ਕੰਮ ਬਹੁਤ ਪਏ ਆ ਮੇਰੇ ਕੋਲ ਅਤੇ ਮੈਥੋਂ ਕੰਮ ਨਹੀਂ ਹੋਣਾ, ਵੀ ਮੈਨੂੰ ਫੋਨ ਨਾ ਲਾਈਂ, ਵੀ ਮੈਨੂੰ ਫੋਨ ਲਾ ਉਦੋਂ ਲਾਈਂ ਜਦੋਂ ਮੈਂ ਕੰਮ ਕਰ ਲਏ ਜਾਂ ਮੈਂ ਤੈਨੂੰ ਫੋਨ ਲਾ ਦੂੰਗੀ। ਅਤੇ ਤੂੰ ਖਾਂਦੀ ਖੇਹ ਕਿੱਥੇ ਫਿਰਦੀ ਆ? ਕਹਿੰਦੀ ਮੈਂ ਨਹੀਂ ਨਹੀਂ, ਮੇਰੇ ਤਾਂ ਇਹ ਦੋਸਤ ਆ, ਮੈਨੂੰ ਇਹਨੇ ਬੁਲਾ ਲਿਆ, ਮੈਨੂੰ ਤਾਂ ਧੱਕੇ ਨਾਲ ਬਲੈਕਮੇਲ ਕਰਦਾ, ਮੈਨੂੰ ਤਾਂ ਧੱਕੇ ਨਾਲ ਲੈ ਆਇਆ। ਮੈਂ ਕਿਹਾ ਧੱਕੇ ਨਾਲ ਕਿਵੇਂ ਲੈ ਆਇਆ? ਮੈਂ ਉਹਦੀ ਬਾਂਹ ਮਰੋੜੀ, ਥੱਲੇ ਲਾਹ ਕੇ ਬਾਹਰ ਬਾਜ਼ਾਰ ਦੇ ਵਿੱਚ ਪੂਰਾ ਗਾਹ ਪਾਇਆ ਉਹਦਾ। ਮੈਂ ਕਦੇ ਸੋਚਿਆ ਨਹੀਂ ਸੀਗਾ, ਕਿਉਂਕਿ ਬਈ ਮੈਨੂੰ ਪਤਾ ਸੀਗਾ ਵੀ ਮੇਰੇ ਨਾਲ ਇਹ ਚੀਜ਼ ਹੋ ਗਈ, ਮੇਰੇ ਪੈਰਾਂ ਥੱਲੇ ਜ਼ਮੀਨ, ਮੈਨੂੰ ਕੁਛ ਸਮਝ ਨਹੀਂ ਆ ਰਿਹਾ ਸੀ। ਮੈਂ ਉਹਦੀ ਬਾਂਹ ਫੜੀ ਬਈ, ਸਾਰੀ ਸੜਕ ਦੇ ਉੱਤੇ ਇਹਦਾ ਗਾਹ ਪਾਇਆ, ਠੀਕ ਹੈ। ਉਹ ਮੁੰਡੇ ਨੂੰ ਵੀ ਫਿਰ ਭੈਣ ਨੇ ਗਾਲਾਂ ਕੱਢੀਆਂ, ਪੁਲਿਸ ਸੱਦ ਲਈ ਮੈਂ। ਉਹਦੀ ਧੌਣ ਪੁਲਿਸ ਵਾਲਿਆਂ ਨੇ ਫੜ ਲਈ, ਮੈਂ ਉਹਦੀ ਘਰ ਵਾਲੀ ਦੀ ਫੜ ਲਈ। ਕੁੱਟਦਾ ਆਇਆ ਬਈ, ਰਾਹ 'ਚ ਪੁੱਛਦਾ ਆਇਆ। ਉਹ ਕਹਿੰਦੀ ਮੈਂ ਤਾਂ ਨਹੀਂ ਸੀ, ਮੇਰੇ ਨਾਲ ਧੱਕਾ ਕੀਤਾ। ਉਹ ਬੰਦਾ ਕਹਿੰਦਾ ਬਾਈ ਛੱਡ ਦਿਓ ਯਾਰ, ਕੋਈ ਗਲਤੀ ਹੋ ਗਈ, ਛੱਡ ਦਿਓ ਯਾਰ। ਉਹਨਾਂ ਨੂੰ ਅਸੀਂ ਥਾਣੇ ਦੇ ਵਿੱਚ ਲੈ ਜਾਂਦੇ ਹਾਂ ਦੋਨਾਂ ਨੂੰ ਘੜੀਸ ਕੇ ਥਾਣੇ ਦੇ ਵਿੱਚ ਲੈ ਜਾਂਦੇ ਹਾਂ। ਉੱਥੇ SHO ਦੇ ਨਾਲ ਗੱਲਬਾਤ ਹੁੰਦੀ ਹੈ। ਮੈਂ ਕਿਹਾ ਬਈ ਵੀ ਇਹ ਮੇਰੀ ਘਰ ਵਾਲੀ ਆ, ਇਹ ਮੈਨੂੰ ਧੋਖਾ ਦੇ ਕੇ ਕਿਸੇ ਬੰਦੇ ਨਾਲ ਆਈ ਆ, ਮੇਰੀ ਭੈਣ ਨਾ ਵੇਖਦੀ ਤਾਂ ਮੈਨੂੰ ਨਹੀਂ ਪਤਾ ਲੱਗਣਾ ਸੀ, ਠੀਕ ਹੈ। ਅਤੇ ਉਹ ਅੱਗੋਂ ਪੁਲਿਸ ਵਾਲਾ ਕਹਿੰਦਾ ਬਈ ਇਹ ਤੁਹਾਡੇ ਘਰ ਦਾ ਮਾਮਲਾ, ਤੁਸੀਂ ਤੁਹਾਨੂੰ ਸੁਲਝਾ ਲਓ, ਤੁਸੀਂ ਆਪ ਬਹਿ ਕੇ ਬਣਾ ਲਓ, ਕਿਉਂ ਤੁਸੀਂ ਜਲੂਸ ਕੱਢਦੇ ਹੋ, ਠੀਕ ਹੈ। ਪਰ ਬਈ ਇੱਕ ਗੱਲ ਮੈਂ ਜ਼ਰੂਰ ਕਹਿਣਾ ਉਹ ਅਤੇ ਮੈਂ ਕਿਹਾ ਵੀ ਬਈ ਜਲੂਸ ਮੈਂ ਨਿਕਲ ਗਈ ਹੈ ਜਿਹੜਾ ਨਿਕਲਣਾ ਸੀ, ਮੇਰੀ ਤਾਂ ਜ਼ਿੰਦਗੀ ਪੱਟੀ ਗਈ, ਮੈਂ ਤਾਂ ਰੱਖਣਾ ਚਾਹੁੰਦਾ ਨਹੀਂ ਇਹਨੂੰ, ਪਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਮੈਨੂੰ ਮੇਰੇ ਨਾਲ ਐਂ ਕਿਉਂ ਕੀਤਾ, ਮੈਂ ਤੇਰਾ ਵਿਸ਼ਵਾਸ ਨਾ ਕੀਤਾ।
ਬਾਈ ਕਹਿੰਦਾ ਵੀ ਮੇਰਾ ਜਦੋਂ ਵਿਆਹ ਹੋਇਆ ਸੀਗਾ, ਕਹਿੰਦਾ ਵਧੀਆ ਰਹਿੰਦੇ ਸੀ, ਪਰ ਮੇਰੇ ਯਾਰਾਂ ਦੋਸਤਾਂ ਨੇ ਥੋੜ੍ਹੇ ਟਾਈਮ ਬਾਅਦ ਦੱਸਿਆ ਵੀ ਤੇਰੀ ਘਰ ਵਾਲੀ ਜਦੋਂ ਤੂੰ ਕੰਮ 'ਤੇ ਉੱਠ ਜਾਂਦਾ ਉਹ ਗਲਤ ਹੋ ਜਾਂਦੀ ਹੈ, ਗਲਤ ਜਾਂਦੀ ਹੈ, ਕਿਸੇ ਨਾ ਕਿਸੇ ਨੂੰ ਮਿਲਣ ਜਾਂਦੀ ਹੈ, ਪਰ ਤੂੰ ਵਿਸ਼ਵਾਸ ਰੱਖ। ਇਹ ਕਹਿੰਦਾ ਵੀ ਨਹੀਂ, ਵੀ ਮੈਨੂੰ ਮੇਰੀ ਘਰ ਵਾਲੀ 'ਤੇ ਵਿਸ਼ਵਾਸ ਆ, ਤੁਸੀਂ ਐਵੇਂ ਚੌੜ ਕਰਦੇ ਆ ਵੀ ਇਹ ਜਿਹੇ ਚੌੜ ਚੰਗੀ ਨਹੀਂ ਹੁੰਦੀ ਹੈ ਨਾ। ਪਰ ਕਹਿੰਦਾ ਮੇਰੇ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਜਿੱਦੇ ਮੇਰੀ ਭੈਣ ਨੇ ਮੈਨੂੰ ਫੋਨ ਲਾਇਆ ਵੀ ਬਈ ਆਹ ਹੋਟਲ ਦੇ ਮੂਹਰੇ ਆ ਜਾ। ਜਦੋਂ ਹੋਟਲ 'ਚ ਜਾ ਕੇ ਇਹਨਾਂ ਨੇ ਰੂਮ ਲੈ ਕੇ ਉਹਦੇ ਕਮਰੇ ਦੇ ਮੂਹਰੇ ਕਹਿੰਦਾ ਰੂਮ ਲੈ ਕੇ ਬਾਹਰ ਖੁੱਲ੍ਹਾ ਰੱਖ ਕੇ ਜਦੋਂ ਬਾਹਰ ਨਿਕਲੀ, ਕਹਿੰਦਾ ਮੈਂ ਕੋਟੀ ਕੁੱਟ ਕੇ ਬਾਹਰ ਲਿਆਂਦੀ, ਬਾਹਰ ਲਿਆ ਕੇ ਨਾਲੇ ਮੁੰਡੇ ਨੂੰ ਕੁੱਟਿਆ, ਨਾਲ ਥਾਣੇ ਫੜਾ ਤੇ। ਜਦੋਂ ਥਾਣੇ ਦੇ ਵਿੱਚ ਪੁਲਿਸ ਵਾਲੇ ਕਹਿੰਦੇ ਵੀ ਚੱਲ ਤੁਹਾਡਾ ਘਰ ਦਾ ਕੰਮ ਆ, ਤੁਸੀਂ ਘਰੇ ਬਹਿ ਕੇ ਨਿਬੇੜ ਲਓ। ਕਹਿੰਦਾ ਬਾਈ ਮੈਂ ਨਿਬੇੜਾਂ ਕਿਵੇਂ, ਮੈਂ ਇਹਦੇ ਨਾਲ ਰੱਖਣਾ ਨਹੀਂ, ਮੈਂ ਇਹਦੇ ਨਾਲ ਕੋਈ ਨਾਤਾ ਕੁਛ ਨਹੀਂ ਰੱਖਣਾ, ਵੀ ਇਹਨੇ ਮੇਰਾ ਵਿਸ਼ਵਾਸਘਾਤ ਕੀਤਾ, ਇੰਨਾ ਮੇਰਾ ਵਿਸ਼ਵਾਸ ਸੀ। ਉਹ ਕੁੜੀ ਗਾਂਹ ਇਲਜ਼ਾਮ ਲਾਉਣ ਲੱਗ ਗਈ, ਮੈਨੂੰ ਉਹ ਮੁੰਡਾ ਬਲੈਕਮੇਲ ਕਰਦੇ, ਮੈਂ ਤਾਂ ਆਉਣ ਲੱਗ ਗਈ। ਕਿਉਂ ਬਲੈਕਮੇਲ ਕਿਉਂ ਕਰੂਗਾ? ਤੂੰ ਆਪਦੇ ਘਰ ਵਾਲੇ ਨੂੰ ਦੱਸ ਜਿਹੜਾ ਇੰਨਾ ਯਕੀਨ ਕਰਦਾ, ਕਿਹੜੀ ਗੱਲੋਂ ਬਲੈਕਮੇਲ ਕਰੂਗਾ? ਜਾਂ ਤੂੰ ਪਹਿਲਾਂ ਗਲਤ ਹੋਏਗੀ। ਤੇ ਮੰਨ ਕੇ ਚੱਲ ਬਾਈ, ਉਦੋਂ ਬਾਅਦ ਜਦੋਂ ਤੁਸੀਂ ਥਾਣੇ ਗਏ ਆ, ਤੁਸੀਂ ਉਹਦੇ ਮਾਂ ਪਿਓ ਨੂੰ ਸੱਦਿਆ, ਕੀ ਗੱਲਬਾਤ ਨਿਬੜੀ?
ਗੱਲਬਾਤ ਇੱਦਾਂ ਹੋਈ ਬਈ, ਉੱਥੇ ਮੈਂ ਕਿਹਾ ਚੱਲ ਕੋਈ ਨਾ ਤੂੰ ਰੁਕ, ਮੈਂ ਲਾਉਣਾ ਸਹੁਰੇ ਨੂੰ ਫੋਨ। ਮੈਂ ਸਹੁਰੇ ਨੂੰ ਫੋਨ ਲਾਇਆ, ਸੱਸ ਨੂੰ ਫੋਨ ਲਾਇਆ ਬਈ, ਉਹ ਦੋਨੇ ਜਣੇ ਆਏ, ਠੀਕ ਹੈ। ਉਹ ਮੇਰਾ ਸਾਲਾ ਵੀ ਆਇਆ ਸੀ ਨਾਲ। ਮੇਰਾ ਸਾਲਾ ਮੈਨੂੰ ਕਹਿੰਦਾ ਤੂੰ ਸਹੀ ਨਹੀਂ ਹੈਗਾ ਬੰਦਾ ਯਾਰ, ਤਾਂ ਸਾਡੀ ਜਨਾਨੀ ਸਾਡੀ ਕੁੜੀ ਗਲਤ ਹੋਈ ਹੈ। ਮੈਂ ਕਿਹਾ ਯਾਰ ਮੈਂ ਸਹੀ ਨਹੀਂ ਹੈਗਾ ਤੁਹਾਡੀ, ਮੈਂ ਕਿਹਦੇ ਨਾਲ ਗਲਤ ਹਾਂ? ਮੈਂ ਕਿਹਾ ਮੈਂ ਤਾਂ ਕਿਸੇ ਨਾਲ ਗਲਤ ਨਹੀਂ ਹੈਗਾ।
ਤੇਰੇ ਤੇ ਇਲਜ਼ਾਮ ਲਾਉਂਦੀ, ਮੈਨੂੰ ਟਾਈਮ ਨਹੀਂ ਦਿੰਦਾ।
ਹਾਂ, ਮੇਰੇ 'ਤੇ ਇਲਜ਼ਾਮ ਤੈਨੂੰ ਦੱਸਦਾ ਇਹ ਗੱਲ, ਠੀਕ ਹੈ। ਫਿਰ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ ਤੂੰ ਇਹ ਨਾਲ ਖੇਹ ਖਾਂਦੀ ਫਿਰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੀ ਮੈਂ ਤਾਂ ਤੂੰ ਮੈਨੂੰ ਟਾਈਮ ਨਹੀਂ ਦਿੰਦਾ। ਇਹ ਥਾਣੇਦਾਰ ਨੂੰ ਕਹਿੰਦੀ ਮੈਨੂੰ ਟਾਈਮ ਨਹੀਂ ਦਿੰਦਾ, ਮੇਰੇ ਨਾਲ ਬਹਿੰਦਾ ਨਹੀਂ, ਗੱਲਾਂ ਬਾਤਾਂ ਨਹੀਂ ਕਰਦਾ। ਮੈਂ ਕਿਹਾ ਟਾਈਮ ਮੈਂ ਕਿੱਥੋਂ ਦੇਵਾਂ, ਸਾਰਾ ਦਿਨ ਤਾਂ ਕੰਮ 'ਚ ਰਹਿਣਾ, 2-3 ਘੰਟੇ ਜਿਹੜਾ ਤੇਰੇ ਕੋਲ ਬਹਿਣਾ ਬਹਿ ਜਾਂਦਾ, ਜਵਾਕ ਸਾਂਭਾਂ, ਫੀਸ ਭਰਾਂ, ਕੰਮ ਕਰਾਂ ਕਿ ਕੀ ਕਰਾਂ ਦੱਸ? ਮੈਂ ਤੇਰੇ ਕੋਲ ਬਹਿ ਜਾਂਦਾ, ਫਿਰ ਤੂੰ ਕੰਮ ਕਰ ਲੈ, ਕੰਮ ਤਾਂ ਕਰਨਾ ਪਊਗਾ ਨਾ ਮੈਨੂੰ। ਅਤੇ ਮੈਨੂੰ ਕਹਿੰਦੀ ਨਹੀਂ ਨਹੀਂ ਮੈਨੂੰ ਟਾਈਮ ਨਹੀਂ ਦਿੰਦਾ, ਮਤਲਬ ਬਹਾਨੇ ਉਹੋ ਜਿਹੇ ਜਨਾਨੀਆਂ ਵਾਲੇ ਜਾਣ ਕੇ ਬਲੇਮ ਲਾਉਣਾ ਬਈ ਟਾਈਮ ਹਰੇਕ ਦਿੰਦਾ ਬਈ, ਕਾਲਜ ਵੀ ਲਾਇਆ ਹੋਇਆ ਇਹਨੂੰ ਪੜ੍ਹਨ ਨੂੰ, ਠੀਕ ਹੈ, ਪੜ੍ਹਾਉਣਾ ਵੀ।
ਜਦੋਂ ਫਸ ਗਈ ਤਾਂ ਉਦੋਂ ਬਾਅਦ ਬਹਾਨੇ ਆਉਂਦੇ। ਤੈਨੂੰ ਮੰਨ ਕੇ ਚੱਲ ਪਹਿਲਾਂ ਨਹੀਂ ਇਹਨੇ ਕਿਹਾ ਸੀ ਜਦੋਂ ਮੰਨ ਲਾ ਵੀ ਭਾਈ ਤੂੰ ਮੈਨੂੰ ਟਾਈਮ ਦਿਆ ਕਰ, ਉਦੋਂ ਤਾਂ ਪਤਾ ਵੀ ਬਸ ਇਸੇ ਰੰਗ ਲੰਗਾ ਮਨਾਈ ਜਾਂਦੀ ਸੀਗੀ ਇਹ ਨਾ।
ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਬਈ, ਵੀ ਮੈਨੂੰ ਪਤਾ ਹੀ ਨਹੀਂ ਸੀ, ਜੇ ਮੇਰੀ ਭੈਣ ਨਾ ਦੱਸਦੀ ਮੈਨੂੰ ਪਤਾ ਨਹੀਂ ਲੱਗਣਾ ਸੀਗਾ ਵੀ ਇਹ ਚੀਜ਼ ਜਾਂਦੀ ਜਾਂਦੀ ਹੈ।
ਨਹੀਂ, ਉਦੋਂ ਤਾਂ ਇਹਨੇ ਤੇਰੇ ਮੂਹਰੇ ਮੰਗ ਨਹੀਂ ਕੀਤੀ ਵੀ ਤੂੰ ਮੈਨੂੰ ਟਾਈਮ ਨਹੀਂ ਦਿੰਦਾ, ਅੱਜ ਫੜੀ ਗਈ ਤੇਰੇ ਤੇ ਇਲਜ਼ਾਮ ਲਾਤਾ ਵੀ ਮੇਰੇ ਨਾਲ ਮੈਨੂੰ ਟਾਈਮ ਨਹੀਂ ਦਿੰਦਾ।
ਬਈ ਉਹੀ ਤਾਂ ਗੱਲ ਕਹਿਣਾ, ਪਹਿਲਾਂ ਤਾਂ ਮੇਰੇ 'ਤੇ ਇਲਜ਼ਾਮ ਨਹੀਂ ਲਾਏ, ਹੁਣ ਮੇਰੇ 'ਤੇ ਇਲਜ਼ਾਮ ਲਾਈ ਜਾਂਦੀ ਹੈ।
ਹੂੰ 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 ਹੂੰ
ਇਲਜ਼ਾਮ ਤਾਂ ਲਾਈ ਜਾਂਦੀ ਵੀ ਫੜੀ ਗਈ, ਇਹਨੂੰ ਆ ਮੈਂ ਸੱਚੀ ਬਣ ਜਾ। ਸੱਚੀ ਐਂ ਕਿਵੇਂ ਬਣ ਜੂਗੀ ਬਈ, ਸ਼ਰੇਆਮ ਤਾਂ ਮੈਂ ਫੜਿਆ ਹੋਟਲ ਦੇ ਵਿੱਚ।
ਹੂੰ
ਚੱਲ ਮੈਂ ਟਾਈਮ ਨਹੀਂ ਦਿੰਦਾ, ਤੂੰ ਮੈਨੂੰ ਸਿੱਧਾ ਕਹਿ ਦੇ ਮੈਨੂੰ ਤਲਾਕ ਦੇ ਦੇ, ਜਾਂ ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ, ਜਾਂ ਮੈਨੂੰ ਹੋਰ ਬੰਦੇ ਪਸੰਦ ਆ, ਮੈਂ ਹੋਰਾਂ ਨਾਲ ਰਹਿਣਾ।
ਹੂੰ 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 ਹੂੰ
ਮੈਂ ਕਿਹੜਾ ਇਹਨੂੰ ਰੋਕਦਾ ਸੀ, ਫਿਰ ਕਰ ਲੈ ਜਿਹੜਾ ਕੁਛ ਕਰਨਾ ਫਿਰ। ਅਤੇ ਇੱਦਾਂ ਥੋੜ੍ਹੀ ਹੁੰਦਾ ਵੀ ਬੰਦੇ ਮੇਰੀ ਬੇਇੱਜ਼ਤੀ ਕਰੀ ਜਾਣਾ, ਨਾਲੇ ਤੁਸੀਂ ਹੋਰ ਕਿਸੇ ਕੁੜੀ ਨਾਲ ਮਿਲੀ ਜਾਣਾ, ਠੀਕ ਹੈ।
ਹੂੰ
ਮੈਂ ਸੱਸ ਸਹੁਰੇ ਨੂੰ ਬੁਲਾਇਆ, ਮੈਂ ਸੱਸ ਸਹੁਰੇ ਨੂੰ ਕਿਹਾ, ਮੈਂ ਕਿਹਾ ਆਹ ਚੀਜ਼ ਹੋਈ ਹੈ ਮੇਰੇ ਨਾਲ, ਮੇਰੀ ਭੈਣ ਨਾ ਮੈਨੂੰ ਦੱਸਦੀ ਤਾਂ ਮੇਰਾ ਕਿਵੇਂ ਪਤਾ ਲੱਗਦਾ, ਇਹਦੇ ਬਾਰੇ ਮੈਨੂੰ ਕਿਵੇਂ ਪਤਾ ਲੱਗਦਾ, ਠੀਕ ਹੈ।
ਹੂੰ ਹੂੰ ਹੂੰ
ਰੌਲਾ ਸਾਡਾ ਪੂਰਾ ਚੱਲਿਆ ਬਈ, ਠੀਕ ਹੈ। ਬਸ ਬਈ ਮੈਂ ਰੱਖਣਾ ਨਹੀਂ ਚਾਹੁੰਦਾ, ਮੈਂ ਰੱਖਣਾ ਨਹੀਂ ਚਾਹੁੰਦਾ ਬਈ, ਬਸ ਮੈਂ ਰੱਖਣਾ ਨਹੀਂ ਚਾਹੁੰਦਾ।
ਰੱਖਣਾ ਨਹੀਂ ਗਾ।
ਮੈਂ ਕਹਿੰਦਾ ਵੀ ਜਿਹੜਾ ਬੰਦਾ ਆਇਆ ਉਹਦੇ ਨਾਲ ਉਹੀ ਰੱਖੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਰੱਖ ਬਈ, ਮੈਂ ਤਾਂ ਰੱਖਣਾ ਨਹੀਂ ਚਾਹੁੰਦਾ, ਕਹਿੰਦਾ ਮੈਂ ਤਾਂ ਆਪ ਨਹੀਂ ਰੱਖਣਾ ਚਾਹੁੰਦਾ। ਹੁਣ ਉਹ ਮੈਨੂੰ ਮੇਰੇ ਪੈਰਾਂ ਡਿੱਗੀ ਜਾਵੇ, ਉਹ ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਤੇਰੇ ਨਾਲ। ਬਈ ਮੈਂ ਕਿਵੇਂ ਰੱਖਦਾ?
ਜਦੋਂ ਮੰਨ ਕੇ ਜਦੋਂ ਮੰਨ ਕੇ ਚੱਲ
ਬੰਦੇ ਦਾ ਲਊਗੀ ਥੱਲੇ, ਪਊਗੀ, ਉਹਦੇ ਨਾਲ ਸਵਾਦ ਲਊਗੀ ਜ਼ਿੰਦਗੀ ਦੇ।
ਨਹੀਂ, ਮੰਨ ਕੇ ਚੱਲ ਜਦੋਂ ਤੂੰ ਉਹਨੂੰ ਟਾਈਮ ਹੀ ਨਹੀਂ ਦਿੰਦਾ, ਫਿਰ ਤੇਰੇ ਕੋਲ ਮਿੰਨਤਾਂ ਕਿਉਂ ਕਰ ਰਹੀ ਹੈ ਵੀ ਮੈਂ ਤੇਰੇ ਨਾਲ ਰਹਿਣਾ?
ਮੈਨੂੰ ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਕਿਉਂਕਿ ਉਹ ਰੱਖਣਾ ਨਹੀਂ ਚਾਹੁੰਦੀ ਹੁਣ, ਉਹ ਰੱਖਣਾ ਨਹੀਂ ਚਾਹੁੰਦਾ ਇਹਨੂੰ। ਹੁਣ ਕਹਿੰਦੀ ਮੈਂ ਤੇਰੇ ਨਾਲ ਰਹਿਣਾ। ਬਈ ਯਾਰ ਮੈਂ ਉਹ ਚੀਜ਼ਾਂ ਕਿਵੇਂ ਭੁੱਲ ਜਾਂ? ਮੈਨੂੰ ਹੁਣ ਦਿਮਾਗ ਦੇ ਵਿੱਚ ਮੇਰੇ ਗੱਲਾਂ ਐਂ ਆਉਂਦੀਆਂ ਵੀ ਕਿਵੇਂ ਉਹ ਕਰਦੇ ਹੋਣਗੇ, ਕਿਵੇਂ ਬੈੱਡ ਦੇ ਉੱਤੇ ਉਛਲਦੇ ਹੋਣਗੇ, ਕੀ ਕਰਦੇ ਹੋਣਗੇ, ਦਿਮਾਗ ਦੇ ਵਿੱਚੋਂ ਕਿਵੇਂ ਨਿਕਲਦੀਆਂ ਗੱਲਾਂ। ਮੈਂ ਤਾਂ ਇੰਨਾ ਯਕੀਨ ਕੀਤਾ ਉੱਤੇ।
ਕਹਿੰਦਾ ਬਾਈ, ਕਹਿੰਦਾ ਨਾ ਵੀ ਜਦੋਂ ਮੈਨੂੰ ਬਾਅਦ ਚ ਕਹਿੰਦੀ ਵੀ ਮੈਂ ਤੇਰੇ ਨਾਲ ਰਹਿਣਾ, ਇੱਕ ਇਲਜ਼ਾਮ ਲਾਤਾ ਵੀ ਤੂੰ ਮੇਰੇ ਨੂੰ ਟਾਈਮ ਨਹੀਂ ਦਿੰਦਾ। ਬਾਈ ਕਹਿੰਦਾ ਯਾਰ ਮੈਂ ਸਾਰੀ ਦਿਹਾੜੀ ਕੰਮ ਕਰਦਾ, ਜਵਾਕਾਂ ਦੀ ਫੀਸ ਭਰਨੀ ਹੈ, ਉਹਦੇ ਵੀ ਸ਼ੌਂਕ ਪੁਗਾਉਣੇ ਆ, ਘਰ ਦਾ ਕੰਮ ਵੀ ਕਰਨਾ ਹਨਾ, ਪਰ ਜਿਹੜਾ ਮੇਰੇ ਕੋਲ ਟਾਈਮ ਹੁੰਦਾ ਘੰਟਾ ਤੜਕੇ ਜਾਂ ਘੰਟਾ ਸ਼ਾਮ ਨੂੰ ਮੈਂ ਕੋਲੇ ਰਹਿਣਾ, ਗੱਲਾਂ ਬਾਤਾਂ ਕਰਦਾ, ਮੈਂ ਤੇ ਯਾਰਾਂ ਦੋਸਤਾਂ ਨੂੰ ਟਾਈਮ ਨਹੀਂ ਦਿੰਦਾ। ਫਿਰ ਸਾਰੀ ਰਾਤ ਸਾਡੇ ਕੋਲੇ ਹੁੰਦਾ, ਅਸੀਂ ਇਕੱਠੇ ਆ ਤੇ ਗੱਲਾਂ ਬਾਤਾਂ ਕਰਦੇ। ਹੋਰ ਇਹਨੂੰ ਟਾਈਮ ਇਦੋਂ ਵੱਧ ਮੈਂ ਕੀ ਦੇ ਦਾਂ ਵੀ ਚੱਤੋ ਬਾਹਰ ਫਿਰ ਮੈਂ 24 ਘੰਟੇ ਛੱਡ ਕੇ ਕੰਮ ਇਹਦੇ ਕੋਲੇ ਬਹਿ ਜਾਂਦਾ। ਫਿਰ ਇਹੋ ਜਨਾਨਾ ਕਹਿਣ ਲੱਗ ਜਾਂਦਾ ਸਾਰੀ ਦਿਹਾੜੀ ਮੇਰੇ ਮੋਢੇ ਨਾਲ ਮੋਢਾ ਲਾ ਕੇ ਬੈਠਾ ਰਹਿਣਾ, ਕੋਈ ਕਿੱਤਾ ਕਰ ਲਾ। ਇਹ ਕਿਸੇ ਪਾਸੇ ਨਹੀਂ ਜੱਗ ਜਿੱਤਿਆ ਜਾਂਦਾ, ਪਰ ਇੱਕ ਚੀਜ਼ ਰੱਖੋ, ਜੇ ਤੁਹਾਡਾ ਘਰ ਵਾਲਾ ਤੁਹਾਡੇ ਲਈ ਇੰਨਾ ਵਿਸ਼ਵਾਸ, ਇੰਨਾ ਪਿਆਰ ਕਰ ਰਿਹਾ ਨਾ, ਤੁਸੀਂ ਉਹਦਾ ਵਿਸ਼ਵਾਸਘਾਤ ਨਾ ਕਰੋ। ਇਹ ਬੰਦਾ ਕਹਿੰਦਾ ਮੇਰਾ ਇੰਨਾ ਕੁ ਵਿਸ਼ਵਾਸ ਤੋੜਦਾ, ਹੁਣ ਉਹ ਮਿੰਨਤਾਂ ਕਰਦੀ ਹੈ ਮੈਨੂੰ ਤੂੰ ਰੱਖ ਲਾ, ਕਿਉਂਕਿ ਉਹ ਬੰਦਾ ਜਿਹੜਾ ਦੂਜਾ ਟਾਈਮ ਪਾਸ ਵਾਲਾ ਸੀ ਉਹਨੇ ਤਾਂ ਜਵਾਬ ਦਿੱਤਾ, ਕਹਿੰਦਾ ਮੈਂ ਤੈਨੂੰ ਰੱਖ ਨਹੀਂ ਸਕਦਾ, ਕੁਛ ਮਰਜ਼ੀ ਕਰ, ਮੇਰੇ ਵੱਲੋਂ ਖੂਹ 'ਚ ਡਿੱਗ, ਹਨਾ। ਫਿਰ ਹੁਣ ਕੀ ਨਿਬੜਦਾ ਤੁਹਾਡਾ? ਤੁਹਾਡੇ ਤੇਰਾ ਸੱਸ ਸਹੁਰਾ ਕੀ ਕਹਿੰਦੇ?
ਸੱਸ ਸਹੁਰਾ ਦਾ ਕੀ ਬਈ ਯਾਰ, ਹੁਣ ਤਾਂ ਇਹੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਇਹੀ ਨਿਬੜ ਰਿਹਾ ਬਈ ਮੇਰਾ ਤਾਂ, ਵੀ ਉਹ ਕਹਿੰਦੇ ਰੱਖ ਲਾ। ਮੈਂ ਲਾਸਟ ਵਾਰਨਿੰਗ ਦੇਤੀ ਬਈ ਉਹਨੂੰ ਵੀ ਤੂੰ ਹੁਣ ਸੁਧਰ ਜਾ, ਤੇ ਪਹਿਲਾਂ ਜਿਹੜੇ ਕੁਛ ਹੋ ਗਿਆ ਹੋ ਗਿਆ। ਉਹ ਮੈਨੂੰ ਕਹਿੰਦੀ ਮੈਂ ਅੱਗੇ ਤੋਂ ਕੁਛ ਨਹੀਂ ਕਰਨਾ ਇਹੋ ਜਿਹਾ, ਮੈਥੋਂ ਗਲਤੀ ਹੋ ਗਈ। ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਾਰੀਆਂ ਕੁੜੀਆਂ ਨੂੰ ਯਾਰ, ਜਨਾਨੀਆਂ ਨੂੰ।
ਇੱਕ ਚੱਲ ਤੂੰ ਲਾਸਟ ਵਾਰਨਿੰਗ ਦਿੱਤੀ ਆ, ਤੁਹਾਡਾ ਹੁਣ ਦੁਬਾਰੇ ਵਿਸ਼ਵਾਸ ਬਣ ਜਾਊਗਾ?
ਵਿਸ਼ਵਾਸ ਨਹੀਂ ਬਣਦਾ ਬਈ।
ਮੰਨ ਕੇ ਚੱਲ ਤੁਸੀਂ ਕੰਮ
ਬਣੂਗਾ ਕਦੋਂ? ਹੁਣ ਬਈ ਸਾਰੇ ਪਾਸੇ ਜੇਲ੍ਹ ਕਰ ਦੂੰ ਉਹਨੂੰ ਮੈਂ, ਨਾ ਕੋਈ ਫੋਨ ਦੇਣਾ ਉਹਨੂੰ, ਨਾ ਉਹਨੂੰ ਬਾਹਰ ਨਿਕਲਣ ਕੈਮਰੇ ਲਵਾ ਦੂੰਗਾ।
ਕੈਮਰੇ।
ਸਾਰੀ ਰੋਟੀ ਪਾਣੀ ਘਰੇ ਕਰੇ, ਕੰਮ ਕਰੇ, ਜਵਾਕਾਂ ਨੂੰ ਪੜ੍ਹਾਵੇ, ਆਪ ਪੜ੍ਹੇ, ਅੰਦਰ ਬਹਿ ਕੇ ਪੜ੍ਹੇ।
ਪਰ ਫਿਰ ਵੀ ਜਦੋਂ ਮੰਨ ਕੇ ਚੱਲ ਕਿਸੇ ਪਾਸੇ ਤੁਸੀਂ ਜਾਂਦੇ ਆ, ਦਿਮਾਗ ਤਾਂ ਬੰਦੇ ਦਾ ਉੱਥੇ ਹੋਊਗਾ।
ਮੈਂ ਕਿਉਂ ਮਾਫ ਕੀਤਾ? ਕਿ ਸਿਰਫ ਜਵਾਕਾਂ ਕਰਕੇ।
ਜਵਾਕਾਂ ਕਰਕੇ।
ਵੀ ਜਵਾਕ ਮੇਰੇ ਰੁਲ ਨਾ ਜਾਣ।
ਬੱਚੇ, ਹਾਂ, ਬੱਚਿਆਂ ਕਰਕੇ ਬੰਦਾ ਹਾਰ ਜਾਂਦਾ ਕਈ ਵਾਰੀ, ਸੋਚਣਾ ਪੈ ਜਾਂਦਾ।
ਅੱਜ ਇਹ ਸੋਚਦਾ ਮੈਂ ਜਲੂਸ ਨਾ ਕੱਢਦਾ, ਵਧੀਆ ਰਹਿੰਦਾ। ਚੁੱਪ।
ਪਰ ਬਈ ਜੇ ਜਲੂਸ ਕੱਢਦਾ ਉਹਨੇ ਸੁਧਰਨਾ ਨਹੀਂ ਸੀ।
ਸੁਧਰਨਾ ਨਹੀਂ ਸੀਗਾ।
ਉਹਨੇ ਜੇ ਮੰਨ ਕੇ ਚੱਲ, ਕਹਿੰਦਾ ਹੁੰਦਾ ਜਦੋਂ ਕੁੱਤਾ ਹੱਡਾ ਰੋੜੀ ਨੂੰ ਕਹੇ, ਜੇ ਉਹਨਾਂ ਨੂੰ ਜੇ ਆਪਾਂ ਡੰਡਿਆਂ ਨਾਲ ਰੋਕਾਂਗੇ ਤਾਂ ਰੁਕ ਜੂਗਾ, ਜੇ ਚੁੱਪ ਚਪੀਤਾ ਤੋਂ ਕਹੇ ਮੈਂ ਮੋੜ ਲਿਆਉਂਗਾ, ਮੁੜਦਾ ਨਹੀਂ ਹੁੰਦਾ।
ਡੰਡਿਆਂ ਨਾਲ ਵੀ ਨਹੀਂ ਰੁਕਦਾ ਬਈ ਅੱਜ ਕੱਲ੍ਹ ਤਾਂ।
ਜਿਹੜੇ ਰੁਕਣ ਵਾਲੇ ਹੁਣ ਜਿਵੇਂ ਹੁਣ ਤੈਨੂੰ ਕਹਿ ਤਾ, ਹੁਣ ਮੰਨ ਲਾ ਤੈਨੂੰ ਉਹਨੇ ਵਿਸ਼ਵਾਸ ਦਵਾਤਾ, ਹੁਣ ਤੈਨੂੰ ਵਿਸ਼ਵਾਸ ਹੋਊਗਾ ਜਾਂ ਨਹੀਂ ਹੋਊਗਾ?
ਹੌਲੀ ਹੌਲੀ ਬਣੂਗਾ।
ਹੋ ਸਕਦਾ ਜਨਾਨੀ ਸੁਧਰ ਜੇ।
ਸੁਧਰ ਜਾਂਦੀਆਂ ਜਨਾਨੀਆਂ।
ਵੀ ਮੇਰਾ ਇੰਨਾ ਜਲੂਸ ਨਿਕਲ ਗਿਆ ਜਿਹੜੇ ਪਿੱਛੇ ਇੱਕ ਗੱਲ ਉਹਨੇ ਇਹ ਵੀ ਸੋਚੀ ਨਾ ਵੀ ਜਿਹੜੇ ਪਿੱਛੇ ਮੈਂ ਸਟੈਂਡ ਲੈਂਦੀ ਸੀ ਉਹ ਬੰਦਾ ਮੁੱਕਰ ਗਿਆ, ਜੇ ਮੈਂ ਕੀ ਕਰਾਂ।
ਲੱਗ ਜਾਂਦਾ ਵੀ ਬਸ ਇਹੀ ਗੱਲ ਆ ਬਈ।
ਹੁਣ ਤੁਸੀਂ ਮੰਨ ਕੇ ਚਲੋ ਵੀ ਉਹਨੂੰ ਵਿਸ਼ਵਾਸ ਦੇ ਕੇ ਇੱਕ ਟਾਈਮ ਨੂੰ ਉਹਨੂੰ ਮੌਕਾ ਦਿੱਤਾ ਨਾ, ਚੱਲ ਕੋਈ ਨਹੀਂ।
ਦਿੱਤਾ ਬਈ। ਸਾਰੇ ਬੰਦਿਆਂ ਨੂੰ ਮੈਂ ਇੱਕ ਗੱਲ ਕਹਿਣਾ ਬਈ, ਜਨਾਨੀਆਂ ਦਾ ਧਿਆਨ ਰੱਖੋ ਬਈ, ਤੁਹਾਨੂੰ ਬੋਲਦੀਆਂ ਕੁਛ ਹੋਰ ਤਾਂ ਕਰਦੀਆਂ ਕੁਛ ਹੋਰ ਆ।
ਜਿਹੜੀਆਂ ਇਹ ਕੁੜੀਆਂ ਇਹ ਗਲਤ ਕੰਮ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ, ਜਾਂ ਤਾਂ ਬਈ ਵਿਆਹ ਨਾ ਕਰਾਓ, ਤੇ ਜੇ ਵਿਆਹ ਕਰਾਉਣਾ ਤੇ ਉੱਥੇ ਵਿਆਹ ਕਰਾਓ ਜਿੱਥੇ ਤੁਹਾਨੂੰ ਲੱਗਦਾ ਵੀ ਹਾਂ ਇੱਥੇ ਸਹੀ ਆ, ਵਿਸ਼ਵਾਸ 'ਚ, ਠੀਕ ਹੈ।
ਵਿਸ਼ਵਾਸ 'ਚ।
ਜੇ ਤੁਹਾਨੂੰ ਲੱਗਦਾ ਵੀ ਹਾਂ ਮੈਂ ਵਿਆਹ ਨਹੀਂ ਕਰਾ ਸਕਦੀ ਤਾਂ ਨਾ ਕਰਾਓ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਉਹੀ ਲੱਤ ਬਲੱਤ ਵਾਂਗ ਕਰਨਾ ਹੀ ਹੈ ਕੰਮ, ਗਲਤ ਕੰਮ ਕਰਨਾ ਹੀ ਹੈ।
ਤੇ ਬਈ ਅਗਲੇ ਤੋਂ ਜਰਿਆ ਤਾਂ ਜਾਣਾ ਨਹੀਂ।
ਇਹ ਮੁੜ ਕੇ ਕਹਿੰਦਾ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਤਾਂ ਠੀਕ ਹੈ ਬਈ, ਧੰਨਵਾਦ।
ਸਾਧ ਦਾ ਆਉਂਦਾ ਹੀ ਆ ਬਈ। ਧੰਨਵਾਦ ਬਈ ਬਹੁਤ ਬਹੁਤ।
ਇਹ ਬਾਈ ਕਹਿੰਦਾ ਵੀ ਮੇਰੀ ਘਰ ਵਾਲੀ ਸੀਗੀ ਜਿਹੜੀ ਮੈਨੂੰ ਧੋਖਾ ਦੇ ਰਹੀ ਸੀ। ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਕਿਹਾ ਸੀ ਬਾਈ ਵੀ ਭਰਜਾਈ ਗਲਤ ਕੰਮ ਕਰ ਰਹੀ ਹੈ, ਉਹ ਕਿਸੇ ਹੋਰ ਪਾਸੇ ਜਾਂਦੀ ਹੈ ਜਦੋਂ ਤੂੰ ਕੰਮ ਤੇ ਜਾਂਦਾ, ਪਰ ਉਹਨੇ ਵਿਸ਼ਵਾਸ ਨਹੀਂ ਕੀਤਾ। ਕਹਿੰਦਾ ਵੀ ਯਾਰ, ਯਾਰ ਦੋਸਤ ਕਈ ਵਾਰੀ ਮਜ਼ਾਕ ਨਾ ਕਰਦੇ ਹੋਣ ਜਾਂ ਉਹਨਾਂ ਦੇ ਵਿਆਹ ਨਹੀਂ ਹੋਏ, ਹੋ ਸਕਦਾ ਸੋਚਦੇ ਹੋਣ ਵੀ ਸਾਡੇ ਕੋਲੇ ਨਹੀਂ ਆਉਂਦਾ ਸਾਲਾ, ਵੀ ਇਹਦਾ ਤਲਾਕ ਹੋਵੇ, ਸਾਡੇ ਕੋਲੇ ਆਵੇ। ਪਰ ਇੱਕ ਦਿਨ ਜਦੋਂ ਮੇਰੀ ਭੈਣ ਨੇ ਮੈਨੂੰ ਫੋਨ ਲਾਇਆ, ਕਹਿੰਦਾ ਮੈਨੂੰ ਉਦੋਂ ਵਿਸ਼ਵਾਸ ਹੋਇਆ ਵੀ ਹਾਂ ਯਾਰ, ਮੇਰੀ ਘਰ ਵਾਲੀ ਗਲਤ ਹੈ। ਕਹਿੰਦਾ ਮੈਂ ਜਦੋਂ ਫੜ ਕੇ ਕੁੱਟੀ, ਸਾਰਾ ਕੁਝ ਕੀਤਾ ਬਈ, ਉਹਦੇ ਰੌਲਾ ਪੈ ਗਿਆ, ਪਰ ਜਿਹੜਾ ਇਹਦਾ ਆਸ਼ਕ ਸੀਗਾ ਉਹ ਵੀ ਸਾਫ਼ ਮੁੱਕਰ ਗਿਆ। ਉਹ ਕਹਿੰਦਾ ਮੈਂ ਰੱਖ ਨਹੀਂ ਸਕਦਾ, ਨਾ ਮੈਂ ਅੱਜ ਰੱਖਾਂ ਨਾ ਮੈਂ ਕੱਲ੍ਹ ਨੂੰ ਰੱਖਾਂ, ਕਿਉਂਕਿ ਇਹ ਜਦੋਂ ਆਪਦੀ ਘਰ ਵਾਲੀ ਦੀ ਨਹੀਂ ਹੋਈ ਤੇ ਮੇਰੀ ਕਿੱਥੋਂ ਹੋਊਗੀ। ਬਈ ਗੱਲ ਤਾਂ ਸਹੀ ਹੈ, ਜਦੋਂ ਬੰਦਾ ਆਪਦੇ ਜਵਾਕਾਂ ਦਾ ਤੇ ਆਪਦੇ ਘਰ ਵਾਲੇ ਦਾ ਨਹੀਂ ਹੁੰਦਾ, ਉਹ ਕਿਸੇ ਦਾ ਕਿੱਥੇ ਹੋ ਜਾਊਗਾ? ਇਹੀ ਗੱਲ ਹੁੰਦੀ ਆ। ਮੁੜ ਕੇ ਉਹ ਪਛਤਾਵੇ, ਮਿੰਨਤਾਂ ਕਰੇ, ਪੈਰੀਂ ਹੱਥ ਲਾਉਂਦੀ ਸੀ, ਪਰ ਇਹ ਬੰਦਾ ਕਹਿੰਦਾ ਮੈਂ ਹਾਰ ਗਿਆ। ਹਾਰ ਕਿਉਂ ਗਿਆ? ਕਹਿੰਦਾ ਮੈਂ ਆਪਦੇ ਜਵਾਕਾਂ ਦੀ ਖਾਤਰ, ਵੀ ਮੇਰੇ ਜਵਾਕ ਰੁਲ ਜਾਣਗੇ, ਮੈਂ ਆਪਦੇ ਜਵਾਕ ਸਾਂਭਣੇ ਆ, ਮੈਂ ਸਾਰਾ ਕੁਝ ਕਰਨਾ, ਪਰ ਮੈਂ ਆਪਦੀ ਜਨਾਨੀ ਨੂੰ ਇੱਕ ਵਾਰੀ ਮਾਫ ਕਰਤਾ, ਪਰ ਵਿਸ਼ਵਾਸ ਨਹੀਂ ਹੋਣਾ, ਪਰ ਇਹਨੂੰ ਥੋੜ੍ਹਾ ਜਿਹਾ ਘਰੇ ਬੰਦਸ਼ ਬਣਾ ਕੇ ਰੱਖੂੰ। ਜਿਵੇਂ ਅੱਗੇ ਖੁੱਲ੍ਹੀ ਛੁੱਟੀ ਦਿੱਤੀ ਸੀ, ਉਵੇਂ ਬੰਦ ਕਰਤੀ। ਫੋਨ ਉਹ ਤੋਂ ਖੋਹ ਲਿਆ, ਘਰੇ ਕੈਮਰੇ ਲਵਾਤੇ, ਰੋਟੀ ਪਾਣੀ ਸਾਰਾ ਕੁਛ ਘਰੇ ਮਿਲੂ ਉਹਨੂੰ, ਕਿਤੇ ਬਾਹਰ ਅੰਦਰ ਦੀ ਆਗਿਆ ਨਹੀਂ ਮਿਲੂ ਮੈਥੋਂ ਬਿਨਾਂ। ਪਰ ਉਹਨੇ ਕਹਿੰਦਾ ਕਹਿੰਦੀ ਮਨਜ਼ੂਰ ਆ ਭਰਾ, ਮੈਨੂੰ ਗੁਲਾਮ ਬਣਾ ਕੇ ਰੱਖ ਲਾ, ਪਰ ਮੈਂ ਰਹਿਣਾ ਤੇਰੇ ਘਰੇ ਆ, ਮੈਥੋਂ ਜੋ ਗਲਤੀ ਹੋ ਗਈ ਵੀ। ਕੁੜੀਓ, ਜੇ ਤੁਹਾਡਾ ਵਿਆਹ ਸੋਤਾ, ਕੋਈ ਮੁੰਡਾ ਤੁਹਾਡੇ ਪਸੰਦ ਆ, ਘਰਦਿਆਂ ਨੂੰ ਦੱਸ ਕੇ ਤੁਸੀਂ ਉੱਥੇ ਵਿਆਹ ਕਰਾ ਲਓ, ਪਰ ਆਹ ਕੰਮ ਨਾ ਕਰਿਆ ਕਰੋ ਜਦੋਂ ਤੁਹਾਡੇ ਜਵਾਕ ਹੁੰਦੇ। ਜਦੋਂ ਤੁਹਾਡਾ ਘਰ ਰੁਲਦਾ ਨਾ, ਤੁਹਾਡਾ ਤੇ ਘਰ ਵਾਲੇ ਦਾ, ਤੁਹਾਡੇ ਜਮਾਂ ਤੁਹਾਡੀ ਗਲਤੀ ਨਾਲ ਜਵਾਕ ਜਿਹੜਾ ਤੁਹਾਡੇ, ਜਿਹਨੂੰ ਮਾਸੂਮ ਹੁੰਦਾ, ਜਿਹਨੂੰ ਕੋਈ ਪਤਾ ਨਹੀਂ ਵੀ ਜ਼ਿੰਦਗੀ ਦਾ, ਉਹਦੀ ਜ਼ਿੰਦਗੀ ਰੁਲ ਜਾਂਦੀ ਹੈ। ਤੁਸੀਂ ਉਹਦੇ ਬਾਰੇ ਸੋਚ ਲਿਆ ਕਰੋ ਜਦੋਂ ਤੁਹਾਡਾ ਜਵਾਕ ਹੁੰਦਾ। ਤੁਸੀਂ ਆਸੇ-ਪਾਸੇ ਮੂੰਹ ਮਾਰਨਾ ਬੰਦ ਕਰੋ, ਭਲਾ ਮੁੰਡਾ ਭਲਾ ਕੁੜੀ ਆ, ਤੁਹਾਡਾ ਜੋ ਜਵਾਕ ਆ ਉਹਦੇ ਲਈ ਤੁਸੀਂ ਜ਼ਰੂਰ ਇੱਕ ਵਾਰੀ ਸੋਚਿਆ ਕਰੋ, ਗਲਤ ਸਟੈਪ ਨਾ ਚੱਕਿਆ ਕਰੋ, ਕਿਉਂਕਿ ਉਹ ਜਵਾਕ ਦੀ ਜ਼ਿੰਦਗੀ ਰੁਲ ਜੂ। ਜੇ ਮਾਂ ਪਾਸੇ ਹੋ ਗਈ, ਮਾਂ ਬਿਨਾਂ ਹੋ ਜੂ, ਜੇ ਪਿਓ ਪਾਸੇ ਹੋ ਗਿਆ ਤਾਂ ਪਿਓ ਬਿਨਾਂ ਹੋ ਜੂਗਾ। ਇਹ ਜ਼ਰੂਰ ਧਿਆਨ ਦਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨੂੰ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu. ਧੰਨਵਾਦ।